ਸਤਿ ਸ਼੍ਰੀ ਅਕਾਲ ਜੀ। ਪੁਰਾਣੇ ਬਜ਼ੁਰਗਾਂ ਨੇ ਦੱਸੇ ਹੋਏ ਬਹੁਤ ਹੀ ਵਧੀਆ ਘਰੇਲੂ ਨੁਸਖੇ ਆਪਣਾ ਕੀਮਤੀ ਟਾਈਮ ਕੱਢ ਕੇ ਜ਼ਰੂਰ ਸੁਣੋ ਅਤੇ ਦੇਖੋ ਜੀ। ਇੱਕ, ਜੋ ਲੋਕ ਹਰ ਰੋਜ਼ ਪੰਦਰਾਂ ਮਿੰਟ ਧੁੱਪ ਵਿੱਚ ਬੈਠਦੇ ਹਨ, ਉਹਨਾਂ ਨੂੰ ਵਿਟਾਮਿਨ ਡੀ ਦੀ ਕਮੀ ਨਹੀਂ ਹੁੰਦੀ। ਦੋ, ਨੀਂਦ ਜਦੋਂ ਜ਼ਰੂਰਤ ਤੋਂ ਜ਼ਿਆਦਾ ਹੋ ਜਾਵੇ ਤਾਂ ਆਪਣੇ ਖੁਆਬ ਪਿੱਛੇ ਰਹਿ ਜਾਂਦੇ ਹਨ। ਜ਼ਿੰਦਗੀ ਵੀ ਹੌਲੀ-ਹੌਲੀ ਬਰਬਾਦ ਹੋਣੀ ਸ਼ੁਰੂ ਹੋ ਜਾਂਦੀ ਹੈ। ਤਿੰਨ, ਚਿਹਰੇ ਦੀਆਂ ਝਰੂੜੀਆਂ ਪਰੇਸ਼ਾਨ ਕਰ ਰਹੀਆਂ ਹਨ ਤਾਂ ਹਰੀ ਮਿਰਚ ਦੀ ਚਟਨੀ ਖਾਣਾ ਸ਼ੁਰੂ ਕਰ ਦਿਓ। ਇਹ ਸਕਿਨ ਨੂੰ ਜਵਾਨ ਬਣਾਉਂਦੀ ਹੈ ਅਤੇ ਝਰੂੜੀਆਂ ਮਿਟ ਜਾਂਦੀਆਂ ਹਨ। ਚਾਰ, ਹਫ਼ਤੇ ਵਿੱਚ ਇੱਕ ਵਾਰ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ ਪੈਰਾਂ ਨੂੰ ਧੋ ਲਓ। ਥਕਾਨ ਅਤੇ ਤਣਾਅ ਦੋਵੇਂ ਦੂਰ ਚਲੇ ਜਾਂਦੇ ਹਨ। ਪੰਜ, ਭਾਰ ਘੱਟ ਕਰਨਾ ਚਾਹੁੰਦੇ ਹੋ ਤਾਂ ਹਰ ਰੋਜ਼ ਖਾਲੀ ਪੇਟ ਲਸਣ ਖਾਓ। ਜਿਸਮ ਦੀ ਚਰਬੀ ਘੁਲ ਜਾਵੇਗੀ ਅਤੇ ਮੈਟਾਬੋਲਿਜ਼ਮ ਤੇਜ਼ ਹੋ ਜਾਵੇਗਾ। ਛੇ, ਚਿੱਟੇ ਵਾਲਾਂ ਵਿੱਚ ਆਮਲਾ ਤੇ ਨਿੰਬੂ ਦਾ ਰਸ ਮਿਕਸ ਕਰਕੇ ਹਰ ਰੋਜ਼ ਵਾਲ ਧੋਣ ਦੇ ਨਾਲ ਵਾਲ ਕਾਲੇ ਹੋ ਜਾਣਗੇ। ਸੱਤ, ਜੇਕਰ ਤੁਹਾਡੇ ਬੱਚੇ ਪੜ੍ਹਾਈ ਵਿੱਚ ਕਮਜ਼ੋਰ ਹਨ ਤਾਂ ਉਹਨਾਂ ਦੇ ਤਲੀਆਂ ਵਿੱਚ ਸਰ੍ਹੋਂ ਦਾ ਤੇਲ ਅਤੇ ਸੈਂਧਾ ਨਮਕ ਮਿਕਸ ਕਰਕੇ ਤਲੀਆਂ ਦੀ ਮਾਲਿਸ਼ ਕਰੋ। ਇਸ ਦੇ ਨਾਲ ਉਹਨਾਂ ਦੇ ਮੱਥਾ ਦਾ ਚੱਕਰ ਖੁੱਲ੍ਹ ਜਾਵੇਗਾ। ਅੱਠ, ਸੋਨੇ ਦੀਆਂ ਪੌੜੀਆਂ ਬਣਾਉਣਾ ਬਹੁਤ ਆਸਾਨ ਹੈ, ਲੇਕਿਨ ਨਿਮਰਤਾ ਦੀ ਰਾਹ ਤੇ ਚੱਲਣਾ ਬਹੁਤ ਕਠਿਨ ਹੈ। ਜ਼ਿੰਦਗੀ 'ਚ ਅੱਗੇ ਵਧਣਾ ਹੈ ਤਾਂ ਕੋਠੀਆਂ ਮਹਿਲ ਦੇ ਨਾਲ ਨਹੀਂ, ਇਨਸਾਨ ਆਪਣੇ ਵਿਚਾਰਾਂ ਦੀ ਉਡਾਨ ਨਾਲ ਅੱਗੇ ਵਧਦਾ ਹੈ। ਰਾਵਣ ਦੇ ਕੋਲ ਪੂਰਾ ਸਮਰਾਜਿਆ ਸੀ, ਪਰ ਰਾਮ ਦੇ ਕੋਲ ਸੰਸਕਾਰ ਸੀ ਅਤੇ ਜਿੱਤ ਹਮੇਸ਼ਾ ਸੰਸਕਾਰਾਂ ਦੀ ਹੁੰਦੀ ਹੈ। ਨੌ, ਕੀਪੈਡ ਫੋਨ ਸਮਾਰਟ ਫੋਨ ਦੇ ਦੌਰ ਵਿੱਚ ਫਿਰ ਲੋਕ ਪ੍ਰਿਯ ਹੋ ਰਹੇ ਹਨ। ਇਸ ਦੀ ਵਾਪਸੀ ਕਾਰਨ ਸਮਾਰਟ ਫੋਨ ਹੋਣ ਵਾਲੀ ਪਰੇਸ਼ਾਨੀ, ਪ੍ਰਾਈਵੇਸੀ ਚਿੰਤਾ, ਘੱਟ ਲਾਗਤ, ਲੰਮੀ ਬੈਟਰੀ ਲਾਈਫ ਅਤੇ ਵਿਸ਼ੇਸ਼ਮਤਾ ਸ਼ਾਮਲ ਹੈ। ਦਸ, ਮਨੀਕਰਨ ਦੀ ਔਰਤ ਨੇ ਕੇਲਿਆਂ ਦੇ ਪੱਤਿਆਂ ਦੇ ਕੱਪੜੇ, ਬੈਗ ਅਤੇ ਘਰੇਲੂ ਉਤਪਾਦ ਬਣਾਉਣਾ ਸ਼ੁਰੂ ਕੀਤਾ। ਇਹ ਪੂਰੀ ਤਰ੍ਹਾਂ ਬਾਇਓਡੀਗ੍ਰੇਡੇਬਲ ਹੁੰਦਾ ਹੈ ਅਤੇ ਇਹਨਾਂ ਦੀ ਮੰਗ ਜਾਪਾਨ ਅਤੇ ਯੂਰਪ ਵਰਗਿਆਂ ਦੇਸ਼ਾਂ ਵਿੱਚ ਹੁੰਦੀ ਹੈ। ਗਿਆਰਾਂ। ਜੇ ਝਾੜੂ ਹਮੇਸ਼ਾ ਤੁਸੀਂ ਖੜ੍ਹੇ ਹੋ ਕੇ ਲਗਾਉਂਦੇ ਹੋ ਤਾਂ ਸੰਭਲ ਜਾਓ। ਇਹ ਆਦਤ ਤੁਹਾਨੂੰ ਕਮਰ ਦਾ ਦਰਦ ਦੇ ਸਕਦੀ ਹੈ। ਬੈਠ ਕੇ ਸਫਾਈ ਕਰੋ, ਤੁਹਾਡੀ ਸਿਹਤ ਵਧੀਆ ਰਹੇਗੀ। ਬਾਰਾਂ। ਚਿਹਰਾ ਤੁਹਾਡਾ ਨਾਰਮਲ ਲੱਗ ਰਿਹਾ ਹੈ ਤਾਂ ਦਹੀਂ ਨੂੰ ਹੌਲੀ-ਹੌਲੀ ਹੱਥਾਂ ਦੇ ਨਾਲ ਚਿਹਰੇ ਤੇ ਲਗਾਓ। ਇਹ ਰੰਗ ਨਿਖਾਰਦਾ ਹੈ ਅਤੇ ਤਵਚਾ ਨੂੰ ਤਾਜ਼ਗੀ ਦਿੰਦਾ ਹੈ। ਤੇਰਾਂ। ਖੜ੍ਹੇ ਹੋ ਕੇ ਕੱਪੜੇ ਪਾਉਣ ਦੇ ਨਾਲ ਸੁਸਤੀ ਆਉਂਦੀ ਹੈ। ਬੈਠ ਕੇ ਕੱਪੜੇ ਪਾਓ ਜੀ। ਚੌਦਾਂ। ਜੋ ਦੂਸਰਿਆਂ ਨੂੰ ਮਾਫ ਕਰਦਾ ਹੈ, ਪਰਮਾਤਮਾ ਉਸ ਦੀ ਗੱਲ ਹਰ ਵੇਲੇ ਸੁਣਦਾ ਹੈ ਅਤੇ ਉਸ ਦਾ ਹਰ ਦਰਦ ਆਪਣੇ ਅੰਦਰ ਲੈ ਲੈਂਦਾ ਹੈ। ਪੰਦਰਾਂ। ਘਰ ਦਾ ਕੰਮ ਕਰਨ ਦੇ ਨਾਲ ਥਕਾਨ ਵੱਧਦੀ ਹੈ ਤਾਂ ਹਰ ਤੀਹ ਮਿੰਟ ਬਾਅਦ ਪੰਜ ਮਿੰਟ ਬੈਠ ਕੇ ਸਾਹ ਲਓ। ਜਿਸਮ ਅਤੇ ਦਿਲ ਨੂੰ ਸਕੂਨ ਮਿਲਦਾ ਹੈ। ਸੋਲਾਂ। ਜ਼ਮੀਨ ਤੋਂ ਉੱਠਦੇ ਸਮੇਂ ਬਿਨਾਂ ਕਿਸੇ ਸਹਾਰੇ ਤੋਂ ਉੱਠਦੇ ਹਾਂ ਤਾਂ ਉਮਰ ਵੱਧਦੀ ਹੈ। ਸਤਾਰਾਂ। ਅੱਧੇ ਨਿੰਬੂ ਤੇ ਕਾਲਾ ਲੂਣ ਲਾ ਕੇ ਚੱਟਣ ਦੇ ਨਾਲ ਮੂੰਹ ਦੀ ਬਦਬੂ ਦੂਰ ਹੁੰਦੀ ਹੈ। ਅਠਾਰਾਂ। ਜੋ ਲੋਕ ਇੱਕ ਸਾਈਡ ਵੱਲ ਨੂੰ ਜ਼ਿਆਦਾ ਸੌਂਦੇ ਹਨ ਤਾਂ ਉਹਨਾਂ ਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ। ਇਸ ਲਈ ਸਾਈਡ ਬਦਲ ਕੇ ਫਿਰ ਸੌਣਾ ਚਾਹੀਦਾ ਹੈ। ਉੱਨੀ। ਸਵੇਰ ਟਾਈਮ ਨਾਸ਼ਤੇ ਦੇ ਨਾਲ ਦੋ ਦਾਣੇ ਅੰਜੀਰ ਖਾਂਦੇ ਹਾਂ ਤਾਂ ਲਕੋਰੀਆ ਜੜ੍ਹ ਤੋਂ ਖਤਮ ਹੋ ਜਾਂਦਾ ਹੈ। ਵੀਹ। ਰਾਤ ਨੂੰ ਸੌਣ ਤੋਂ ਪਹਿਲਾਂ ਤੁਲਸੀ ਦੇ ਪੱਤੇ ਚਬਾ ਲਓ। ਦਿਲ ਅਤੇ ਸਾਹ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਹੁੰਦਾ ਹੈ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।